ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sukhewala breeder ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅਸੀਂ ਕਰ ਰਹੇ ਹਾਂ ਸਫਾਈ। ਇਹ ਕਾਫੀ ਤਕਰੀਬਨ ਫੁੱਟ ਫੁੱਟ ਜਿਹੜੀ ਇਹ ਨਾ ਚੜ੍ਹ ਚੁੱਕੀ ਸੀਗੀ, ਇਹਦੇ ਵਿੱਚ ਬਿੱਠ ਜਿਹੜੀ ਆ, ਸਮੈਲ ਬਹੁਤ ਆਉਣ ਲੱਗ ਗਈ ਸੀ ਔਰ ਗੈਸ ਜ਼ਿਆਦਾ ਬਣਨ ਲੱਗ ਗਈ। ਸੋ ਤੁਸੀਂ ਇਹ ਦੇਖ ਲਓ ਵੀ ਇਹ ਡਰਿੰਕਰ ਦੇ ਵਿੱਚ ਕਿੰਨਾ ਗੈਪ ਆ ਤੇ ਇਹਦੇ ਵਿੱਚ ਕਿੰਨਾ ਗੈਪ ਆ, ਉਹਦੇ 'ਚ ਦੇਖ ਲਓ। ਇੰਨੀ ਇੰਨੀ ਜਿਹੜੀ ਅਸੀਂ ਇਹਦੇ ਵਿੱਚੋਂ ਕੱਢ ਦਿੱਤੀ ਆ, ਹਜੇ ਅਸੀਂ ਕੱਢ ਰਹੇ ਹਾਂ, ਸਫਾਈ ਕਰ ਰਹੇ ਹਾਂ ਸਾਰੀ। ਇੱਧਰ ਅਸੀਂ ਜਿਹੜੇ ਨਵੇਂ ਮਤਲਬ ਤੂੜੀ ਇਹਨਾਂ ਦੇ ਵਿੱਚ ਪਾ ਕੇ ਚੇਂਜ ਕਰਕੇ ਲਾ ਦਿੱਤੇ ਆ। ਆ ਸਾਰੇ ਜਿੰਨੇ ਵੀ ਹੈਗੇ ਆ ਕਰੇਟ, ਇਹ ਦੁਬਾਰਾ ਅਸੀਂ ਆਪਾਂ ਇਹਨਾਂ ਨੂੰ ਸਾਫ਼ ਕਰਕੇ ਹਜੇ ਕਰਨ ਵਾਲੇ ਆ ਤੇ ਲਾਵਾਂਗੇ। ਇੱਧਰੋਂ ਇੱਧਰੋਂ ਅਸੀਂ ਜਿਹੜਾ ਇਹ ਸਾਫ਼ ਕਰ ਦਿੱਤਾ। ਸੋ ਇਹ ਆਪਣਾ ਬਰੀਡਿੰਗ ਸਟਾਕ ਆ, ਤੁਸੀਂ ਦੇਖ ਸਕਦੇ ਆ। ਤੇ ਇਹਨੂੰ ਸ਼ਿਫਟ ਕਰਾਂਗੇ ਆਪਾਂ ਨਵੇਂ ਫਾਰਮ 'ਚ ਹੌਲੀ ਹੌਲੀ। ਤੇ ਇੱਥੇ ਜਿਹੜਾ ਆਪਾਂ ਕਰਾਂਗੇ ਸਿਰਫ ਬੱਚਾ ਜਿਹੜਾ ਮੰਨ ਕੇ ਚੱਲੋ ਬੱਚੇ ਦੀ ਤਿਆਰੀ ਹੋਊਗੀ। ਤੇ ਤੁਸੀਂ ਕੁਆਲਿਟੀ ਜਿਹੜੇ ਵੀਰ ਕਹਿੰਦੇ ਵੀ ਅਸੀਂ ਦੇਖਣੀ ਆ, ਤੁਸੀਂ ਕੁਆਲਿਟੀ ਦੇਖ ਲਓ ਕਰਾ ਮੁਰਗੇ ਆਪਣਿਆਂ ਦੀ, ਠੀਕ ਹੈ। ਸੋ ਸਾਰਿਆਂ ਨੂੰ ਵੈਕਸੀਨੇਸ਼ਨ ਇਹਨਾਂ ਨੂੰ ਕਰਵਾਈ ਸੀ ਆਪਾਂ ਟੋਟਲੀ, ਔਰ ਚੁੰਝਾਂ ਵੀ ਇਹਨਾਂ ਦੀਆਂ ਕੱਟੀਆਂ ਹੋਈਆਂ। ਇਸ ਟਾਈਮ ਜਿਹੜਾ ਮੁਰਗਾ ਇਹ ਤਕਰੀਬਨ ਤਿੰਨ ਤਿੰਨ ਕਿਲੋ ਦੇ ਕਰੀਬ ਆ। ਜੇ ਸਾਨੂੰ ਮਤਲਬ ਚੰਗਾ ਰੇਟ ਮਿਲਿਆ ਤਾਂ ਅਸੀਂ ਹੋ ਸਕਦਾ ਵੀ ਇਹਨੂੰ ਸਿਆਲ ਦੇ ਵਿੱਚ ਸੇਲ ਕਰ ਦਈਏ। ਆਉਣ ਵਾਲੇ ਟਾਈਮ ਦੇ ਵਿੱਚ ਅਗਲਾ ਜਿਹੜਾ ਨਵਾਂ ਬਰਡ ਉਹ ਤਿਆਰ ਹੋ ਜਾਊਗਾ, ਠੀਕ ਹੈ ਜੀ। ਸੋ ਇਹਦੀ ਜਿਹੜੀ ਸਫਾਈ ਆ ਉਹ ਜ਼ਰੂਰੀ ਸੀਗੀ, ਕਿਉਂਕਿ ਬਹੁਤ ਜ਼ਿਆਦਾ ਹੋ ਚੁੱਕੀ ਸੀ ਮਿੱਟੀ ਅੰਦਰ। ਸੋ ਇਹਨਾਂ ਨੂੰ ਅਸੀਂ ਵਿਟਾਮਿਨ ਈ ਵੀ ਅੱਜ ਲਾਇਆ, ਕਿਉਂਕਿ ਜਿਹੜਾ ਐਗ ਜਿਹੜਾ ਉਹ ਕਾਫੀ ਜਿਹੜਾ ਨਾਨ ਫਰਟਾਈਲ ਆ ਰਿਹਾ ਸੀਗਾ। ਸੋ ਇੱਕ ਗੈਸ ਖਤਮ ਹੋ ਜੂ ਅੰਦਰੋਂ, ਇਹਨਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਦੂਸਰੀ ਚੀਜ਼, ਅਸੀਂ ਇਹਨਾਂ ਦੇ ਵਾਸਤੇ ਜਿੰਨੀ ਮਤਲਬ ਆਪਾਂ ਕੇਅਰ ਕਰਾਂਗੇ ਨਾ, ਕੋਈ ਵੀ ਚੀਜ਼ ਆ, ਮੰਨ ਲਓ ਕੋਈ ਕੰਮ ਆਪਣਾ, ਜਿੰਨੀ ਇਹਦੀ ਕੇਅਰ ਕਰਾਂਗੇ ਉਨਾ ਹੀ ਆਪਣਾ ਜਿਹੜਾ ਬਰਡ ਆ ਸਾਫ ਸੁਥਰਾ ਰਹੂਗਾ, ਚੰਗਾ ਰਹੂਗਾ, ਪ੍ਰੋਡਕਸ਼ਨ ਚੰਗੀ ਕਰੂਗਾ, ਠੀਕ ਹੈ ਜੀ। ਸੋ ਇਹ ਵੀਡੀਓ ਦਾ ਮੇਨ ਮਕਸਦ ਇਹੀ ਸੀ, ਅਗਰ ਤੁਸੀਂ ਸਫਾਈ ਕਰਨਾ ਚਾਹੁੰਦੇ ਹੋ ਬਿਲਕੁਲ ਆਰਾਮ ਨਾਲ, ਜਿਹੜਾ ਬਰਡ ਡਿਸਟਰਬ ਨਾ ਹੋਵੇ, ਕਿਉਂਕਿ ਅਗਰ ਆਪਾਂ ਜ਼ਿਆਦਾ ਮਤਲਬ ਉਛਲ ਕੂਦ 'ਚ ਕਰਾਂਗੇ ਤਾਂ ਜਿਹੜਾ ਐਗ ਦੀ ਆ ਪ੍ਰੋਡਕਸ਼ਨ ਉਹ ਡਿਸਟਰਬੈਂਸ ਉਹ ਹੁੰਦੀ ਹੈ ਫਿਰ ਉਹਦੇ 'ਚ, ਠੀਕ ਹੈ ਜੀ। ਸੋ ਜਿਹੜੇ ਵੀ ਵੀਰਾਂ ਦੇ ਬਰਡ ਪਾਏ ਹੋਏ ਆ, ਤਕਰੀਬਨ ਜਿਨ੍ਹਾਂ ਦੇ ਚਾਰ ਮਹੀਨੇ ਦੇ ਕਰੀਬ ਹੋਣ ਵਾਲੇ ਆ, ਉਹ ਸਾਰੇ ਚਾਰ ਮਹੀਨੇ ਦਸ ਦਿਨ ਪੰਦਰਾਂ ਦਿਨ ਤੇ ਤਕਰੀਬਨ ਉਹ ਆਂਡੇ ਤੇ ਆਉਣ ਵਾਲੇ ਆ, ਠੀਕ ਆ ਜੀ। ਸੋ ਜਿਹੜੇ ਵੀਰ ਹੈਗੇ ਆ ਨਵੇਂ, ਪੇਜ ਨੂੰ ਕਰ ਲਓ ਫੋਲੋ, YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਆ ਜੀ। ਸੋ ਮਿਲਦੇ ਆ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।